ਸਾਸਿਕਾ ਨੂੰ ਵੇਗ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਨੀਰੋਲ ਸੇਵਾ ਸੰਸਥਾ ਗੁਰਦੁਆਰਾ ਗੁਪਤ ਸਰ ਸਾਹਿਬ ਸ਼੍ਰੀ ਮੁਕਸਦ ਸਾਹਿਬੋਂ 15ਵਾਂ ਮਹਾਨ ਨਗਰ ਕੀਰਤਨਾ 28 ਫਰਵਰੀ ਤੋਂ 6 ਮਾਰਚ ਤੱਕ ਸ਼੍ਰੀ ਮੁਕਸਦ ਸਾਹਿਬ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਫੁੱਲਾਂ ਦੇ ਨਾਲ ਸ਼ਿੰਗਾਰੀ ਸੁੰਦਰ ਪਾਲਕੀ ਸਾਹਿਬ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਕਰਤਾਰਪੁਰ ਕੋਰੀਡੋਰ ਰਾਹੀਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਸੇ ਰਵਾਨਾ ਹੋਇਆ ਜ਼ਿਕਰਯੋਗ ਹੈ ਕਿ ਨਗਰ ਕੀਰਤਨ ਦੇ ਸਵਾਗਤ ਵਾਸਤੇ ਪਾਕਿ ਸਤੰਦੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਜਥਾ ਜ਼ੀਰੋ ਲਾਈਨ ਤੇ ਪਹੁੰਚਿਆ ਤੇ ਪਾਲਕੀ ਸਾਹਿਬੀ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਸਜਾ ਕੇ ਨਾਲ ਲੈ ਆਂਦੀ ਗਈ ਜਿਸ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਸਰੂਪ ਸਜੋਬਿਤ ਕੀਤੇ ਗਏ ਤੇ ਕਰੀਬ 500 ਸ਼ਰਧਾਲੂਆਂ ਦਾ ਜਥਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ ਨਤਮਸਤਕ ਹੋਇਆ ਜਿਕਰ ਜੋਗ ਹੈ ਕਿ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਨਗਰ ਕੀਰਤਨ ਦੇ ਸਵਾਗਤ ਦੀ ਪੂਰੀਆਂ ਤਿਆਰੀਆਂ ਕੀਤੀਆਂ ਹਨ ਸ਼ਾਮ 4 ਵਜੇ ਦੇ ਕਰੀਬ ਨਗਰ ਕੀਰਤਨ ਦੀ ਵਾਪਸੀ ਹੋਵੇਗੀ ਥੇ ਇਸ ਕੀਤਨ ਦੇ ਵਿੱਚ ਵੱਡਿਆ ਵੱਡਿਆ ਗੱਡਿਆਂ ਦੇ ਉੱਪਰ ਵੱਡੇ ਵੱਡੇ ਵੱਖ-ਵੱਖ ਗੁਰਧਾਮਾਂ ਦੇ ਮਾਡਲ ਸ਼ਿਸ਼ੋਭੇ ਦੀ ਕੀਤੇ ਹੋਏ ਹਨ ਜੋ ਕਿ ਸੰਗਤਾਂ ਦੀ ਖਿੱਚ ਦਾ ਕੇਂਦਰ ਬਣੇ ਹੋਏ ਹਨ ਸ਼੍ਰੀ ਮੁਕਸਰ ਸਾਹਿਬ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲੱਪਰ ਸਿੰਘ ਖੁਸ਼ੀ ਪਰ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਜੋ ਨਰੋਲ ਸੇਵਾ ਸੰਸਥਾ ਦੇ ਵੱਲੋਂ 15ਵੇਂ ਮਹਾਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ ਜੋ 27 ਫਰਵਰੀ ਨੂੰ ਗੁਰਦੁਆਰਾ ਗੁਪਤ ਸਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਤੋਂ ਆਰੰਭ ਹੋ ਕੇ ਪੜਾਤ ਰਪੜਾ ਹੁੰਦਾ ਆ ਯਾ ਰਾਤ ਦਾ ਵਿਚਾਰਨ ਡੇਰਾ ਬਾਬਾ ਨਾਨਕ ਕਰਕੇ ਹੁਣ ਅਗਲੇ ਪੜਾ ਰਹੇ ਸੀ ਕਰਤਾਰਪੁਰ ਸਾਹਿਬ ਪਾਕਿਸਤਾਨਲੇ ਰਵਾਨੇ ਲਈ ਬਿਲਕੁਲ ਤਿਆਰ ਵਰ ਤਿਆਰ ਹੈ ਔਰ 500 ਦੇ ਤੋਂ ਉੱਪਰ ਦਾ ਜਿਹੜਾ ਜਥਾ ਹੈ 500 ਪਲੱਸ ਦਾ ਜਥਾ ਜਿਹੜਾ ਹੈਗਾ ਉਹ ਉਹ ਨਗਰ ਕੀਰਤਨ ਦੇ ਨਾਲ ਜਿਹੜਾ ਉਹ ਕਰਤਾਰਪੁਰ ਸਾਹਿਬ ਜਾ ਰਿਹਾ ਤੁਸੀਂ ਦੇਖਿਓ ਨਾ ਨਗਰ ਕੀਰਤਨ ਦੇ ਵਿੱਚ ਵੱਡੇ ਵੱਡੇ ਮਾਡਲ ਸ੍ਰੀ ਕਰਤਾਰਪੁਰ ਸਾਹਿਬ ਪੰਜਾ ਸਾਹਿਬ ਲੜਕਾੜਾ ਸਾਹਿਬ ਦਰਬਾਰ ਸਾਹਿਬ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਇਤਿਹਾਸ ਤਾਂ ਕਿ ਉਹਨਾਂ ਦਾ ਇਤਿਹਾਸ ਸਾਰੀ ਸੰਗਤ ਨੂੰ ਬੜੀ ਆਸਾਨੀ ਦੇ ਨਾਲ ਪਤਾ ਲੱਗ ਜਾਵੇ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਉਹ ਪਵਿੱਤਰ ਧਰਤੀ ਹੈ ਜਿੱਥੇ ਧੰਗੂ ਨਾਲ ਪਾਸ਼ਾ ਨੇ ਲਗਭਗ 18 ਅਹਿਮ ਬਰੇ ਬਤਾਏ ਹੱਥੀ ਖੇਤੀ ਕੀਤੀ ਹੱਥੀ ਕਿਰਤ ਕਰਕੇ ਸਾਨੂੰ ਜਿਹੜਾ ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ ਦਾ ਸਿਦੇ ਦਿੱਤਾ ਧੰਗੂ ਗੁਰੂ ਅੰਗਦ ਦੇ ਮਹਾਰਾਜ ਜੀ ਨੂੰ ਗੁਰਤਾ ਗਦੀ ਬਖਸ਼ੀ ਇੰਨੀਆਂ ਮਹਾਨ ਬਖਸ਼ਾਵਾਂ ਵਾਲੀ ਪਵਿੱਤਰ ਧਰਤੀ ਉਸ ਧਰਤੀ ਤੇ ਜਾ ਕੇ ਆ ਜਿਹੜਾ ਨਗਰ ਕੀਰਤਨ ਹੈ ਉਹ ਸੰਪੂਰਨ ਹੋਣਾ ਇਹ ਸਨੇਹਾ ਕੀ ਲੈ ਕੇ ਚੱਲ ਰਹੇ ਉਸਕਤ ਦੇ ਕਿ ਇੱਕ ਅਰਦਾਸ ਕਰਨ ਅਸੀਂ ਉਥੇ ਇਹ ਅਰਦਾਸ ਕਰਨ ਚੱਲੇ ਆ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਅੱਜ ਸਮੇਂ ਦੀ ਲੋੜ ਹੈ ਜਿਵੇਂ ਦੇਖੋ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਨਸ਼ਿਆਂ ਵਰਗੇ ਤੇ ਹੋਰ ਬੜੀਆਂ ਬੁਰਾਈਆਂ ਜਨਮ ਲੈ ਚੁੱਕੀਆਂ ਅੱਜ ਸਾਨੂੰ ਲੋੜ ਹੈ ਧੰਨ ਗੁਰਨਾਨ ਨਾਣ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਫਲਸਫੇ ਤੇ ਚੱਲਣ ਦੀ ਤਾਂ ਹੀ ਆਪਾਂ ਇਹਨਾਂ ਬੁਰਾਈਆਂ ਨੂੰ ਇਹਨਾਂ ਜਿਹੜੀਆਂ ਔਕੜਾਂ ਨੂੰ ਇਸ ਧਰਤੀ ਤੋਂ ਖਤਮ ਕਰ ਸਕਦੇ ਆ ਤੇ ਅਸੀਂ ਇੱਕ ਹੋਰ ਪ੍ਰੋਗਰਾਮ ਵੀ ਜਿਹੜਾ ਹੈ 13000 ਬੱਚਾ ਜੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਅਰਗੇਸ਼ਨ ਕਰਕੇ ਉਹ ਜਪਜੀ ਸਾਹਿਬ ਦੇ ਸੋਧੋਚਾਰਨ ਅਰਥ ਅਤੇ ਕੰਠ ਮੁਕਾਬਲੇ ਔਰ ਬੜਾ ਵੱਡੇ ਵੱਡੇ ਇਨਾਮ ਜਿਵੇਂ ਫਸਟ ਆਉਣ ਵਾਲਾ ਬੱਚਾ ਨੂੰ 7 ਲੱਖ ਰੁਪਇਆ ਜਿਹੜਾ ਦੂਜੇ ਨੰਬਰ ਤੇ ਆਏਗਾ ਬੱਚਾ ਉਹਨੂੰ 1 ਲੱਖ ਰੁਪਇਆ ਔਰ ਤੀਜੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ 75 ਹਜ਼ਾਰ ਰੁਪਇਆ ਔਰ ਹਰੇਕ ਭਾਗ ਨਾਲ ਵਾਲੇ ਬੱਚੇ ਨੂੰ ਵਾਜ ਬਨਾਵਾਂ ਸੱਜ ਸੱਵਲ ਦਿੱਤੇ ਜਾਊਗਾ ਉਹਨਾਂ ਦੀ ਵੀ ਅਸੀਂ ਜਿਹੜੀ ਹੈ ਉੱਥੇ ਅਰਦਾਸ ਜਿਹੜੀ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਕੇ ਆਵਾਂਗੇ ਕਿ ਜਿਹੜੀ ਇਹ ਸੇਵਾ ਸੱਚੇ ਬਾਦਸ਼ਾਹ ਆਪ ਕਿਰਪਾ ਕਰਕੇ ਇਸ ਉੱਤੇ ਹੱਥ ਲਾ ਕੇ ਲੈ ਲਈ